ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਤੋਂ। ਤੁਹਾਨੂੰ ਪਤਾ ਹੈ ਕਿ ਹਰਿਆਣਾ ਦੀ ਕਾਂਗਰਸ ਨੇਤਾ ਹਿਮਾਨੀ ਦਾ ਕੱਲ੍ਹ ਜਿਹੜਾ ਕਤਲ ਹੋ ਗਿਆ ਸੀ, ਉਸ ਦੇ ਸੰਬੰਧਿਤ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਕਤਲ ਕਿਸ ਨੇ ਕੀਤਾ ਹੈ। ਉਹਦੇ ਬਾਰੇ ਅੱਜ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆਈ ਆ। ਜਦੋਂ ਹਿਮਾਨੀ ਦਾ ਕਤਲ ਹੋਇਆ ਸੀ ਤਾਂ ਹਰਿਆਣਾ ਪੁਲਿਸ ਨੇ ਉਦੋਂ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਸੀ, ਤਾਂ ਉਹਨਾਂ ਦੇ ਹੱਥ ਜਿਹੜਾ ਵੱਡਾ ਸਬੂਤ ਲੱਗਿਆ ਹੈ, ਉਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਜਿਹੜੀ ਹਿਮਾਨੀ ਆ, ਉਸ ਦਾ ਕਤਲ ਉਸ ਦਾ ਜਿਹੜਾ ਬੁਆਏਫ੍ਰੈਂਡ ਆ ਉਸ ਨੇ ਹੀ ਕੀਤਾ ਸੀ, ਪਰ ਕਤਲ ਕਿਉਂ ਕੀਤਾ ਸੀ ਉਹਦੇ ਬਾਰੇ ਹਲੇ ਅਪਡੇਟ ਨਹੀਂ ਆਈ ਹੈ। ਜਦੋਂ ਅਪਡੇਟ ਆਈ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇੱਕ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਹਿਮਾਨੀ ਦਾ ਜਿਹੜਾ ਬੁਆਏਫ੍ਰੈਂਡ ਆ ਉਸ ਨੇ ਹੀ ਹਿਮਾਨੀ ਦਾ ਕਤਲ ਕੀਤਾ ਹੈ। ਤਾਂ ਦੂਜੇ ਪਾਸੇ ਹਿਮਾਨੀ ਦੇ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਇਹ ਕਿਹਾ ਕਿ ਦੋ ਤਿੰਨ ਦਿਨ ਹੋ ਗਏ ਅਸੀਂ ਹਿਮਾਨੀ ਨੂੰ ਉਸਦੇ ਘਰ ਨਹੀਂ ਦੇਖਿਆ। ਪਰ ਹੈਰਾਨ ਕਰਨ ਵਾਲੀ ਇਹ ਖਬਰ ਆ ਕਿ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ ਉਹ ਕਹਿ ਰਿਹਾ ਕਿ ਮੈਂ ਹਿਮਾਨੀ ਦਾ ਜਿਹੜਾ ਕਤਲ ਉਸਦੇ ਘਰ ਵਿੱਚ ਕੀਤਾ ਸੀ, ਕਤਲ ਕਰਕੇ ਉਸ ਦੀ ਜਿਹੜੀ ਲਾਸ਼ ਸੀਗੀ ਉਸ ਨੂੰ ਸੂਟਕੇਸ ਵਿੱਚ ਪਾ ਦਿੱਤਾ ਸੀ। ਤਾਂ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਸੀ ਉਹ ਬਹਾਦਰਗੜ੍ਹ ਦਾ ਰਹਿਣ ਵਾਲਾ ਸੀ। ਜਦੋਂ ਹਿਮਾਨੀ ਦਾ ਕਤਲ ਕੀਤਾ ਸੀ ਤਾਂ ਉਸ ਦੀ ਲਾਸ਼ ਨੂੰ ਜਿਹੜੀ ਸੂਟਕੇਸ ਵਿੱਚ ਪਾ ਕੇ ਹਮਾ ਬਹਾਦਰਗੜ੍ਹ ਤੋਂ ਜਿਹੜਾ ਰੋਹਤਕ ਨੂੰ ਰੋਡ ਜਾਂਦਾ ਸੀ, ਤਾਂ ਉੱਥੇ ਉਸ ਦੀ ਲਾਸ਼ ਨੂੰ ਸੱਟ ਦਿੱਤਾ ਸੀ। ਤਾਂ ਪੁਲਿਸ ਨੇ ਇਹ ਵੀ ਦੱਸਿਆ ਕਿ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ ਉਸ ਕੋਲੋਂ ਹਿਮਾਨੀ ਦਾ ਜਿਹੜਾ ਇੱਕ ਮੋਬਾਈਲ ਆ ਅਤੇ ਜੁਐਲਰੀ ਵੀ ਪ੍ਰਾਪਤ ਕੀਤੀ ਆ। ਤੇ ਜਦੋਂ ਹਿਮਾਨੀ ਦਾ ਕਤਲ ਹੋਇਆ ਸੀ ਤਾਂ ਉਸ ਦੇ ਪਰਿਵਾਰਕ ਵੱਲੋਂ ਇਹ ਬਿਆਨ ਆਏ ਸੀ ਕਿ ਜਿੰਨਾ ਟਾਈਮ ਸਾਡੀ ਜਿਹੜੀ ਕੁੜੀ ਆ ਉਹਦਾ ਕੋਈ ਕਤਲ ਕੀਤਾ ਹੈ ਤਾਂ ਉਹਨਾਂ ਨੂੰ ਜਿੰਨਾ ਟਾਈਮ ਪੁਲਿਸ ਗ੍ਰਿਫਤਾਰ ਨਹੀਂ ਕਰਦੀ ਤਾਂ ਅਸੀਂ ਉਸ ਉਹਨਾਂ ਟਾਈਮ ਹਿਮਾਨੀ ਦਾ ਜਿਹੜਾ ਸੰਸਕਾਰ ਨਹੀਂ ਕਰਾਂਗੇ। ਤਾਂ ਅੱਜ ਖਬਰ ਇਹ ਆ ਰਹੀ ਆ ਕਿ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ ਉਸ ਨੇ ਹੀ ਹਿਮਾਨੀ ਦਾ ਕਤਲ ਕੀਤਾ ਹੈ। ਕਤਲ ਕਿਉਂ ਕੀਤਾ ਹੈ ਉਸ ਬਾਰੇ ਜਿਹੜੀ ਦੁਪਹਿਰ ਦੇ ਦੋ ਵਜੇ ਖਬਰ ਸਾਹਮਣੇ ਆਏਗੀ, ਵੱਡੀ ਅਪਡੇਟ ਆਏਗੀ, ਤਾਂ ਤੁਹਾਡੇ ਨਾਲ ਅਸੀਂ ਇਹ ਵੀ ਸਾਂਝੀ ਕਰਾਂਗੇ ਕਿ ਉਸ ਦਾ ਕਤਲ ਕਿਉਂ ਕੀਤਾ ਸੀ। ਪਰ ਦੂਜੇ ਪਾਸੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਦੱਸਿਆ ਇਹ ਜਾ ਰਿਹਾ ਸੀ ਹਿਮਾਨੀ ਤੇ ਜਿਹੜਾ ਉਸ ਦਾ ਬੁਆਏਫ੍ਰੈਂਡ ਸੀ ਉਹ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਸੀ, ਇੱਕ ਇਸ ਕਰਕੇ ਉਹਨਾਂ ਦੇ ਵਿੱਚ ਝਗੜਾ ਰਹਿੰਦਾ ਸੀ। ਤੇ ਜਿਹੜੀ ਹਿਮਾਨੀ ਆ ਉਹ ਆਪਣੇ ਬੁਆਏਫ੍ਰੈਂਡ ਤੋਂ ਪੈਸੇ ਮੰਗਦੀ ਸੀ, ਤਾਂ ਇਹ ਵੀ ਹੋ ਸਕਦਾ ਪੈਸੇ ਦੀ ਲੈਣ ਦੇਣ ਕਰਕੇ ਜਿਹੜਾ ਉਹਦਾ ਬੁਆਏਫ੍ਰੈਂਡ ਆ ਉਸਨੇ ਹਿਮਾਨੀ ਦਾ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਹਰਿਆਣਾ ਤੋਂ ਆ ਰਹੀ ਆ। ਹਰਿਆਣਾ ਦੀ ਜਿਹੜੀ ਨੇਤਾ ਹੈ ਹਿਮਾਨੀ, ਉਸ ਦਾ ਜਿਹੜਾ ਕੱਲ੍ਹ ਕਤਲ ਹੋ ਗਿਆ ਸੀ, ਤਾਂ ਉਸ ਦੇ ਰਿਲੇਟਡ ਇੱਕ ਵੱਡਾ ਅੱਜ ਖੁਲਾਸਾ ਹੋਇਆ ਹੈ ਕਿ ਕਤਲ ਜਿਹੜਾ ਉਸ ਦਾ ਬੁਆਏਫ੍ਰੈਂਡ ਆ ਉਸਨੇ ਕੀਤਾ ਸੀ, ਜਿਹੜਾ ਕਿ ਬਹਾਦਰਗੜ੍ਹ ਦਾ ਰਹਿਣ ਵਾਲਾ ਹੈ। ਤਾਂ ਉਸ ਨੇ ਹਿਮਾਨੀ ਦੇ ਘਰ ਵਿੱਚ ਜਾ ਕੇ ਉਸ ਦਾ ਜਿਹੜਾ ਕਤਲ ਕੀਤਾ ਸੀ। ਤਾਂ ਪਰ ਹੈਰਾਨ ਕਰਨ ਵਾਲੀ ਇਹ ਗੱਲ ਆ ਕਿ ਜਦੋਂ ਉਸ ਦਾ ਕਤਲ ਹੋ ਰਿਹਾ ਸੀ, ਜੇ ਕਤਲ ਕੀਤਾ ਸੀ, ਜਿਹੜੇ ਉੱਥੋਂ ਦੇ ਆਂਢ ਗੁਆਂਢ ਆ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਨਹੀਂ ਪਤਾ ਲੱਗਿਆ ਵੀ ਹਿਮਾਨੀ ਦੇ ਘਰ ਕੀ ਹੋ ਰਿਹਾ, ਕੀ ਰੌਲਾ ਰੱਪਾ ਨਹੀਂ ਪਿਆ।
ਬਹੁਤ ਜਿਹੜੇ ਸਵਾਲ ਆ ਉੱਠ ਰਹੇ ਆ ਤੇ ਉਹ ਸਵਾਲਾਂ ਦੇ ਜਵਾਬ ਜਿਹੜਾ ਹੁਣ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ ਉਹੀ ਦੱਸੂਗਾ ਵੀ ਕੀ ਗੱਲ ਹੋਈ ਸੀ, ਕੀ ਨਹੀਂ ਹੋਈ ਸੀ। ਤਾਂ ਉਹਦੇ ਬਾਰੇ ਦੁਪਹਿਰ ਦੋ ਵਜੇ ਜਿਹੜੀ ਅਪਡੇਟ ਮਿਲੇਗੀ। ਪਰ ਹਰਿਆਣਾ ਪੁਲਿਸ ਨੇ ਇਹ ਬਿਆਨ ਮੀਡੀਆ ਦੇ ਸਾਹਮਣੇ ਸਾਂਝੇ ਕੀਤੇ ਆ ਕਿ ਜਿਹੜਾ ਹਿਮਾਨੀ ਦਾ ਕਤਲ ਹੋਇਆ ਹੈ ਤਾਂ ਉਸ ਦਾ ਜਿਹੜਾ ਬੁਆਏਫ੍ਰੈਂਡ ਆ ਉਸਨੇ ਹੀ ਉਹਦਾ ਕਤਲ ਕੀਤਾ ਹੈ। ਤਾਂ ਦੂਜੇ ਪਾਸੇ ਹਿਮਾਨੀ ਦੇ ਜਿਹੜੇ ਆਂਢ ਗੁਆਂਢ ਆ ਉਹ ਕਹਿ ਰਹੇ ਸੀ ਕਿ ਜਿਹੜੀ ਹਿਮਾਨੀ ਆ ਦੋ ਤਿੰਨ ਦਿਨ ਹੋ ਗਏ ਅਸੀਂ ਉਸ ਨੂੰ ਆਪਦੇ ਉਹਦੇ ਘਰ ਨਹੀਂ ਦੇਖਿਆ, ਨਾ ਉਸ ਨੂੰ ਆਉਂਦੇ ਦੇਖਿਆ ਤੇ ਨਾ ਜਾਂਦੇ ਦੇਖਿਆ। ਤੇ ਦੂਜੇ ਪਾਸੇ ਹਿਮਾਨੀ ਦੀ ਮਾਂ ਦੇ ਇਹ ਬਿਆਨ ਆਇਆ ਕਿ ਜ ਤਿੰਨ ਦਿਨ ਪਹਿਲਾਂ ਹੀ ਹਿਮਾਨੀ ਨੇ ਮੈਨੂੰ ਕਾਲ ਕਰਕੇ ਕਿਹਾ ਸੀ ਵੀ ਮੈਂ ਕਿਸੇ ਦੇ ਵਿਆਹ 'ਤੇ ਚੱਲੀ ਹਾਂ, ਤੁਸੀਂ ਮੈਨੂੰ ਕਾਲ ਜਾਂ ਮੈਸੇਜ ਨਾ ਕਰਿਓ। ਪਰ ਇੱਥੇ ਸਵਾਲ ਇੱਕ ਹੋਰ ਉੱਠਦਾ ਹੈ ਕਿ ਹਿਮਾਨੀ ਨੇ ਆਪਣੀ ਮਾਂ ਨੂੰ ਇੱਦਾਂ ਕਿਉਂ ਕਿਹਾ ਵੀ ਤੁਸੀਂ ਮੈਨੂੰ ਕਾਲ ਜਾਂ ਮੈਸੇਜ ਨਾ ਕਰਿਓ? ਕੋਈ ਵੀ ਵਿਅਕਤੀ ਜਿੰਨਾ ਵੀ ਮਰਜ਼ੀ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋਵੇ, ਕੋਈ ਵੀ ਫੰਕਸ਼ਨ ਅਟੈਂਡ ਕਰਦਾ ਹੋਵੇ, ਜੇਕਰ ਸਾਨੂੰ ਕੋਈ ਵੀ ਕਾਲ ਕਰਦਾ ਹੈ ਤਾਂ ਅਸੀਂ ਜਿਹੜੀ ਕਾਲ ਪਿਕਅਪ ਕਰਦੇ ਹਾਂ, ਕਾਲ ਜਿਹੜੀ ਚੱਕਦੇ ਹਾਂ। ਪਰ ਹਿਮਾਨੀ ਨੇ ਆਪਣੀ ਮਾਂ ਨੂੰ ਇੱਦਾਂ ਕਿਉਂ ਕਿਹਾ ਵੀ ਮੈਂ ਵਿਆਹ ਚੱਲੀ ਆ, ਤੁਸੀਂ ਮੈਨੂੰ ਕਾਲ ਜਾਂ ਮੈਸੇਜ ਨਾ ਕਰਿਓ? ਪਰ ਦੂਜੇ ਪਾਸੇ ਇਹ ਵੀ ਸਵਾਲ ਉੱਠ ਰਹੇ ਆ ਕਿ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ ਉਸ ਨੇ ਹਿਮਾਨੀ ਦਾ ਕਤਲ ਕਿਉਂ ਕੀਤਾ ਤੇ ਹਿਮਾਨੀ ਜਿਹੜੀ ਕਾਂਗਰਸ ਦੀ ਜਿਹੜੀ ਨੇਤਾ ਦੱਸੀ ਜਾ ਰਹੀ ਆ ਤਾਂ ਉਸ ਦਾ ਕੱਲ੍ਹ ਕਤਲ ਹੋ ਗਿਆ ਸੀ ਤੇ ਉਸ ਦੀ ਜਿਹੜੀ ਅੱਜ ਵੱਡਾ ਖੁਲਾਸਾ ਹੋਇਆ ਤੇ ਅਪਡੇਟ ਆਈ ਆ ਕਿ ਉਸ ਦਾ ਕਤਲ ਉਸ ਦਾ ਜਿਹੜਾ ਬੁਆਏਫ੍ਰੈਂਡ ਆ ਉਸ ਨੇ ਹੀ ਕਰ ਦਿੱਤਾ। ਪੈਸਿਆਂ ਦੇ ਲੈਣ ਦੇਣ ਦੇ ਚੱਕਰ ਵਿੱਚ ਉਸ ਜਿਹੜਾ ਆਰੋਪੀ ਆ ਹਿਮਾਨੀ ਦਾ ਜਦੋਂ ਕਤਲ ਕਰ ਦਿੱਤਾ ਹੈ ਤਾਂ ਉਹਨਾਂ ਦੇ ਵਿੱਚ ਅਣਬਣ ਰਹਿੰਦੀ ਸੀ। ਬਹੁਤ ਟਾਈਮ ਦਾ ਉਹਨਾਂ ਦਾ ਦੋਨਾਂ ਦਾ ਰਿਲੇਸ਼ਨ ਸੀ, ਪਰ ਇੰਨਾ ਰਿਲੇਸ਼ਨ ਹੋਣ ਦੇ ਬਾਵਜੂਦ ਵੀ ਇੱਦਾਂ ਦੀ ਕਿਹੜੀ ਗੱਲ ਹੋ ਗਈ ਕਿ ਹਿਮਾਨੀ ਨੂੰ ਜਿਹੜਾ ਉਸਦੇ ਬੁਆਏਫ੍ਰੈਂਡ ਨੇ ਹਿਮਾਨੀ ਨੂੰ ਮਾਰ ਦਿੱਤਾ। ਮਾਰ ਕਿਉਂ ਦਿੱਤਾ ਹੈ ਉਹਦੇ ਬਾਰੇ ਦੁਪਹਿਰ ਦੋ ਵਜੇ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ। ਪੁਲਿਸ ਜਿਹੜੀ ਬਣਦੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਆ। ਤਾਂ ਜਦੋਂ ਪੁਲਿਸ ਦੋ ਦੁਪਹਿਰ ਦੋ ਦੋ ਵਜੇ ਜਿਹੜੀ ਹੈਗੀ ਕਾਨਫਰੰਸ ਦੇ ਵਿੱਚ ਦੱਸੇਗੀ ਕਿ ਉਸ ਨੇ ਇੱਦਾਂ ਕਦਮ ਜਿਹੜਾ ਕਾਹਤੋਂ ਚੁੱਕਿਆ ਸੀ, ਕਿ ਕੀ ਕਾਰਨ ਸੀ ਵੀ ਉਸ ਨੇ ਹਿਮਾਨੀ ਦਾ ਜਿਹੜਾ ਕਤਲ ਕਰ ਦਿੱਤਾ। ਪਰ ਆਸੇ-ਪਾਸੇ ਦੇ ਜਿਹੜੇ ਲੋਕ ਆ ਉਹ ਕਹਿ ਰਹੇ ਆ ਹਿਮਾਨੀ ਨੂੰ ਦੋ ਤਿੰਨ ਦਿਨ ਹੋ ਗਏ ਸੀ, ਅਸੀਂ ਉਸਦੇ ਘਰ ਨਹੀਂ ਦੇਖਿਆ ਸੀ, ਨਾ ਆਉਂਦੇ ਨੂੰ ਦੇਖਿਆ ਸੀ, ਨਾ ਜਾਂਦੇ ਨੂੰ ਦੇਖਿਆ ਸੀ। ਪਰ ਦੂਜੇ ਪਾਸੇ ਜਿਹੜਾ ਹਿਮਾਨੀ ਦਾ ਜਿਹੜਾ ਬੁਆਏਫ੍ਰੈਂਡ ਸੀ ਉਸਨੇ ਕਿਹਾ ਕਿ ਮੈਂ ਉਸ ਦਾ ਕਤਲ ਹੀ ਉਸਦੇ ਘਰ ਵਿੱਚ ਕੀਤਾ ਸੀ। ਪਰ ਜਦੋਂ ਕਤਲ ਹੋ ਰਿਹਾ ਸੀ ਤਾਂ ਉਸਦੇ ਜਿਹੜੇ ਆਂਢ ਗੁਆਂਢ ਆ ਉਹਨਾਂ ਨੂੰ ਨਹੀਂ ਕੁਝ ਵੀ ਪਤਾ ਲੱਗ ਰਿਹਾ ਸੀ ਕਿ ਹਿਮਾਨੀ ਦੇ ਘਰ ਕੀ ਕੁਝ ਹੋ ਰਿਹਾ ਕੀ ਨਹੀਂ। ਪਰ ਜਿੰਨੇ ਵੀ ਸਵਾਲ ਉੱਠ ਰਹੇ ਆ ਇਹਦੇ ਹੁਣ ਜਿਹੜੇ ਜਵਾਬ ਆ ਹਿਮਾਨੀ ਦਾ ਜਿਹੜਾ ਬੁਆਏਫ੍ਰੈਂਡ ਆ ਉਸ ਤੋਂ ਹੀ ਮਿਲਣਗੇ ਤੇ ਉਹੀ ਦੱਸੂਗਾ ਕਿ ਉਸਨੇ ਜਿਹੜਾ ਇਹ ਕਦਮ ਕਿਉਂ ਚੁੱਕਿਆ ਸੀ, ਹਿਮਾਨੀ ਦਾ ਕਤਲ ਕਿਉਂ ਕੀਤਾ ਸੀ। ਪਰ ਦੂਜੇ ਪਾਸੇ ਖਬਰਾਂ ਸਾਹਮਣੇ ਇਹ ਵੀ ਆ ਰਹੀਆਂ ਨੇ ਕਿ ਹਿਮਾਨੀ ਤੇ ਉਸ ਦਾ ਜਿਹੜਾ ਬੁਆਏਫ੍ਰੈਂਡ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਸੀ, ਪੈਸਿਆਂ ਦੇ ਕਰਕੇ ਉਹਨਾਂ ਦੇ ਵਿੱਚ ਝਗੜਾ ਹੁੰਦਾ ਸੀ। ਝਗੜਾ ਜਿਹੜਾ ਘਟਣ ਦੀ ਥਾਂ ਤੇ ਵੱਧਦਾ ਗਿਆ, ਵੱਧਦਾ ਗਿਆ ਤੇ ਫਿਰ ਜਿਹੜਾ ਉਸਦਾ ਬੁਆਏਫ੍ਰੈਂਡ ਆ, ਉਸਨੇ ਹਿਮਾਨੀ ਦਾ ਕਤਲ ਕਿਉਂ ਕਰ ਦਿੱਤਾ, ਉਹਦੇ ਬਾਰੇ ਵੀ ਉਹ ਵੱਡੀ ਅਪਡੇਟ ਜਿਹੜੀ ਦੁਪਹਿਰ ਦੇ ਦੋ ਵਜੇ ਆਏਗੀ। ਪਰ ਹੈਰਾਨ ਕਰਨ ਵਾਲੀ ਖਬਰ ਇਹ ਆ ਕਿ ਹਿਮਾਨੀ ਤੇ ਉਸਦਾ ਜਿਹੜਾ ਬੁਆਏਫ੍ਰੈਂਡ ਆ, ਉਹਨਾਂ ਦਾ ਰਿਲੇਸ਼ਨ ਜਿਹੜਾ ਬਹੁਤ ਟਾਈਮ ਤੋਂ ਚੱਲ ਰਿਹਾ ਸੀ ਤੇ ਅਜਿਹੀ ਕਿਹੜੀ ਗੱਲ ਹੋ ਗਈ ਕਿ ਜਿਹੜਾ ਹਿਮਾਨੀ ਦਾ ਬੁਆਏਫ੍ਰੈਂਡ ਆ, ਹਿਮਾਨੀ ਦਾ ਜਿਹੜਾ ਕਤਲ ਕਰ ਦਿੱਤਾ ਤੇ ਹਿਮਾਨੀ ਦਾ ਕਤਲ ਉਸਦੇ ਘਰ ਵਿੱਚ ਕਰ ਦਿੱਤਾ ਗਿਆ। ਤਾਂ ਬੁਆਏਫ੍ਰੈਂਡ ਨੇ ਉਸਦਾ ਕਤਲ ਕਰਕੇ ਇੱਕ ਸੂਟਕੇਸ ਵਿੱਚ ਉਸਦੀ ਜਿਹੜੀ ਲਾਸ਼ ਨੂੰ ਪਾ ਲਿਆ ਸੀ ਤੇ ਬਹਾਦਰਗੜ੍ਹ ਤੋਂ ਉਹ ਰੋਹਤਕ ਤੋਂ ਬਹਾਦਰਗੜ੍ਹ ਨੂੰ ਜਾ ਰਿਹਾ ਸੀ ਤਾਂ ਉੱਥੇ ਹੀ ਜਿਹੜਾ ਸੂਟਕੇਸ ਜਿਹੜਾ ਸੁੱਟ ਦਿੱਤਾ ਸੀ। ਤਾਂ ਜਦੋਂ ਪੁਲਿਸ ਨੂੰ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਪੁਲਿਸ ਨੇ ਜਦੋਂ ਜਾਂਚ ਪੜਤਾਲ ਕੀਤੀ ਤਾਂ ਇੱਕ ਵੱਡਾ ਖੁਲਾਸਾ ਹੋਇਆ ਕਿ ਜਿਹੜਾ ਹਿਮਾਨੀ ਦਾ ਕਤਲ ਹੋਇਆ ਹੈ ਜਾਂ ਮਰਡਰ ਕੀਤਾ ਹੈ ਤਾਂ ਉਸ ਦਾ ਜਿਹੜਾ ਬੁਆਏਫ੍ਰੈਂਡ ਸੀ ਉਸ ਨੇ ਹੀ ਕੀਤਾ ਹੈ। ਪਰ ਕਤਲ ਕਿਉਂ ਕੀਤਾ ਹੈ, ਉਹਦੀ ਹੁਣ ਅਪਡੇਟ ਦੁਪਹਿਰ ਦੇ ਦੋ ਵਜੇ ਆਵੇਗੀ। ਜਦੋਂ ਹੀ ਸਾਨੂੰ ਇਸ ਬਾਰੇ ਕੋਈ ਵੀ ਨਵੀਂ ਜਾਣਕਾਰੀ ਮਿਲਦੀ ਹੈ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹਿਮਾਂਸ਼ੀ ਦੇ ਕਤਲ ਕਾਂਡ ਨੂੰ ਮੱਦੇਨਜ਼ਰ ਰੱਖਦਿਆਂ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਆ ਕਿ ਹੁਣ ਜਿਹੜੇ ਉਸਦੇ ਪਰਿਵਾਰ ਨੇ ਇੱਦਾਂ ਕਿਹਾ ਸੀ ਕਿ ਜਿੰਨਾ ਟਾਈਮ ਜਿਹੜਾ ਸਾਡੀ ਕੁੜੀ ਦਾ ਜਿਹੜਾ ਮੁਲਜ਼ਮ ਆ, ਜਿਹੜਾ ਜਿਸਨੇ ਵੀ ਮਰਡਰ ਕੀਤਾ ਹੈ, ਉਸ ਨੂੰ ਜਿੰਨਾ ਟਾਈਮ ਪੁਲਿਸ ਗ੍ਰਿਫਤਾਰ ਨਹੀਂ ਕਰੇਗੀ ਤਾਂ ਅਸੀਂ ਇਸ ਦਾ ਸੰਸਕਾਰ ਨਹੀਂ ਕਰਾਂਗੇ। ਪਰ ਹੁਣ ਇੱਕ ਅਪਡੇਟ ਤਾਂ ਆ ਗਈ ਆ ਕਿ ਜਿਹੜਾ ਹਿਮਾਨੀ ਦਾ ਜਿਹੜਾ ਕਤਲ ਕੀਤਾ ਸੀ ਉਸਦੇ ਬੁਆਏਫ੍ਰੈਂਡ ਨੇ ਕੀਤਾ ਸੀ। ਤਾਂ ਹੁਣ ਇੱਕ ਸਵਾਲ ਹੋਰ ਉੱਠਦਾ ਹੈ ਕਿ ਹੁਣ ਉਸਦੀ ਜਿਹੜਾ ਪਰਿਵਾਰਕ ਮੈਂਬਰ ਉਸਦਾ ਸੰਸਕਾਰ ਕਰਨਗੇ ਜਾਂ ਨਹੀਂ ਕਰਨਗੇ। ਪਰ ਦੂਜੇ ਪਾਸੇ ਹਿਮਾਨੀ ਦੀ ਜਿਹੜੀ ਬੋਡੀ ਦਾ ਅੱਜ ਪੋਸਟਮਾਰਟਮ ਵੀ ਹੋਏਗਾ, ਉਸ ਤੋਂ ਬਾਅਦ ਦੇਖੋ ਕਿ ਉਸਦਾ ਜਿਹੜੇ ਪਰਿਵਾਰ ਆ ਜਿਹੜੇ ਅੰਤਿਮ ਸੰਸਕਾਰ ਕਰਨ ਲਈ ਰਾਜ਼ੀ ਹੋਣਗੇ ਜਾਂ ਨਹੀਂ ਹੋਣਗੇ। ਤਾਂ ਦੂਜੇ ਪਾਸੇ ਸਵਾਲ ਇਹ ਵੀ ਉੱਠ ਰਿਹਾ, ਜਿਹੜਾ ਹਿਮਾਂਸ਼ੀ ਦਾ ਬੁਆਏਫ੍ਰੈਂਡ ਆ ਉਸ ਨੇ ਐਡਾ ਜਿਹੜਾ ਖੌਫਨਾਕ ਕਦਮ ਕਿਉਂ ਚੁੱਕਿਆ, ਹਿਮਾਨੀ ਨੂੰ ਕਿਉਂ ਮਾਰਿਆ? ਤਾਂ ਦੂਜੇ ਪਾਸੇ ਇਹ ਵੀ ਸਵਾਲ ਆ ਰਿਹਾ ਕਿ ਉਹਨਾਂ ਦੇ ਵਿੱਚ ਜਿਹੜਾ ਪੈਸੇ ਦੇ ਰਿਲੇਟਡ ਲੈਣ ਦੇਣ ਕਰਕੇ ਜਿਹੜਾ ਉਹਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਸੀ, ਲੜਾਈ ਝਗੜਾ ਘਟਣ ਦੀ ਥਾਂ ਤੇ ਵੱਧ ਰਿਹਾ ਸੀ। ਤਾਂ ਹੁਣ ਦੁਪਹਿਰ ਦੇ ਦੋ ਵਜੇ ਜਿਹੜੀ ਪੁਲਿਸ ਜਿਹੜੀ ਆਪਣੀ ਜਾਂਚ ਪੜਤਾਲ ਜਿਹੜੀ ਉਹਨਾਂ ਦੀ ਬਣਦੀ ਆ ਸ਼ੁਰੂ ਕਰਨਗੇ, ਤਾਂ ਕੁਝ ਜਿਹੜੇ ਸਵਾਲ ਜਿਹੜੇ ਬਹੁਤ ਜ਼ਿਆਦਾ ਉੱਠ ਰਹੇ ਆ ਉਹਨਾਂ ਦੇ ਜਵਾਬ ਹੁਣ ਹਿਮਾਂਸ਼ੀ ਦਾ ਜਿਹੜਾ ਬੁਆਏਫ੍ਰੈਂਡ ਆ ਉਹੀ ਦੱਸੇਗਾ ਕਿ ਉਸਨੇ ਇੱਦਾਂ ਦਾ ਜਿਹੜਾ ਖੌਫਨਾਕ ਕਦਮ ਕਦਮ ਜਿਹੜਾ ਕਿਉਂ ਚੁੱਕਿਆ ਹੈ, ਤਾਂ ਉਸਨੇ ਹਿਮਾਨੀ ਨੂੰ ਕਿਉਂ ਮਾਰਿਆ ਹੈ। ਤਾਂ ਇਹ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਜਿਹੜੀ ਹਰਿਆਣਾ ਦੀ ਕਾਂਗਰਸ ਨੇਤਾ ਹਿਮਾਨੀ ਆ ਉਸ ਦਾ ਕੱਲ੍ਹ ਕਤਲ ਹੋ ਗਿਆ ਸੀ, ਤਾਂ ਅੱਜ ਜਿਹੜੀ ਆ ਹਰਿਆਣਾ ਪੁਲਿਸ ਦੇ ਹੱਥ ਇੱਕ ਵੱਡਾ ਖੁਲਾਸਾ ਹੋਇਆ ਹੈ। ਵੱਡੀ ਜਿਹੜੀ ਅਪਡੇਟ ਆਈ ਆ ਕਿ ਉਸ ਦਾ ਜਿਹੜਾ ਬੁਆਏਫ੍ਰੈਂਡ ਸੀ ਉਸਨੇ ਹੀ ਹਿਮਾਨੀ ਦਾ ਕਤਲ ਕੀਤਾ ਸੀ। ਤਾਂ ਕਤਲ ਉਸ ਹਿਮਾਨੀ ਦੇ ਘਰ ਵਿੱਚ ਕੀਤਾ ਸੀ ਤਾਂ ਕਤਲ ਕਰਕੇ ਉਸ ਦੀ ਜਿਹੜੀ ਲਾਸ਼ ਸੀਗੀ ਉਸ ਨੂੰ ਸੂਟਕੇਸ ਵਿੱਚ ਪਾ ਕੇ ਜਿਹੜੀ ਬਹਾਦਰਗੜ੍ਹ ਤੋਂ ਰੋਹਤਕ ਨੂੰ ਜਿਹੜਾ ਰੋਡ ਜਾਂਦਾ ਸੀ ਉਹਦੇ ਇੱਕ ਸਾਈਡ ਜਾ ਕੇ ਸੱਟ ਦਿੱਤਾ ਸੀ। ਪਰ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਇੰਨਾ ਟਾਈਮ ਇਹਨਾਂ ਦੋਨਾਂ ਦਾ ਰਿਲੇਸ਼ਨ ਹੋਣ ਦੇ ਕਰਕੇ ਵੀ ਇੱਦਾਂ ਦੀ ਕਿਹੜੀ ਵੱਡੀ ਗੱਲ ਹੋਈ ਆ ਕਿ ਜਿਹੜਾ ਉਸਦਾ ਬੁਆਏਫ੍ਰੈਂਡ ਆ ਹਿਮਾਨੀ ਦਾ ਕਤਲ ਕਰਨ ਦੇ ਲਈ ਮਜਬੂਰ ਹੋ ਗਏ ਤੇ ਉਸ ਨੂੰ ਉਸਦਾ ਮਰਡਰ ਕਰ ਦਿੱਤਾ ਗਿਆ ਹੈ। ਤਾਂ ਪਰ ਕੁਝ ਲੋਕ ਇਹ ਕਹਿ ਰਹੇ ਕਿ ਉਹਨਾਂ ਦੇ ਵਿੱਚ ਇੱਕ ਦੂਜੇ ਨੂੰ ਉਹ ਜਿਹੜੇ ਬਲੈਕਮੇਲ ਕਰਦੇ ਸੀ। ਤਾਂ ਜਿਹੜੀ ਹਿਮਾਨੀ ਸੀ, ਉਹ ਆਪਣੇ ਬੁਆਏਫ੍ਰੈਂਡ ਤੋਂ ਪੈਸੇ ਵੀ ਮੰਗਦੀ ਹੁੰਦੀ ਸੀ। ਹੁਣ ਸੋਚਣ ਵਾਲੀ ਇਹ ਗੱਲ ਆ ਕਿ ਹੁਣ ਉਹਨਾਂ ਦੇ ਵਿੱਚ ਜੋ ਵੀ ਝਗੜਾ ਹੋਇਆ ਸੀ, ਪੈਸੇ ਨੂੰ ਲੈ ਕੇ ਹੋਇਆ ਸੀ ਜਾਂ ਕੋਈ ਹੋਰ ਜਿਹੜੀ ਗੱਲ ਸੀ ਵੀ ਉਹਦੇ ਕਰਕੇ ਹਿਮਾਨੀ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ। ਅਤੇ ਦੂਜੀ ਖਬਰ ਬਠਿੰਡਾ ਤੋਂ ਆ ਰਹੀ ਆ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜਾ ਚਿੱਟੇ ਦਾ ਨਸ਼ਾ ਜਿਹੜਾ ਵੱਧ ਰਿਹਾ ਸੀ, ਤਾਂ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨਾਂ ਨੇ ਜਿਹੜੀ ਅਪਡੇਟ ਇਹ ਕੀਤੀ ਸੀ ਵੀ ਜਿਹੜੇ ਵੀ ਲੋਕ ਚਿੱਟਾ ਵੇਚਦੇ ਆ, ਉਹਨਾਂ ਦੇ ਜਿਹੜੇ ਘਰ ਢਾਹ ਰਹੇ ਆ ਅਤੇ ਉਹਨਾਂ ਨੂੰ ਸਜ਼ਾਵਾਂ ਦੇ ਰਹੇ ਆ। ਤੇ ਦੂਜੇ ਪਾਸੇ ਹੀ ਇੱਕ ਬਠਿੰਡੇ ਦੇ ਵਿੱਚ ਖਬਰ ਆ ਰਹੀ ਆ, ਇੱਕ ਦੁਖੀ ਪਿਓ ਨੇ ਆਪਣੇ ਹੀ ਜਿਹੜਾ ਮੁੰਡਾ ਹੈ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਵਾਲੇ ਕਿਉਂ ਕਰ ਦਿੱਤਾ ਗਿਆ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਕਿ ਇੱਕ ਪਿਓ ਨੇ ਇਹ ਦੱਸਿਆ, ਆਪਣੀ ਜਿਹੜੀ ਦੁੱਖਦਾਇਕ ਜਿਹੜੀ ਇਹ ਖਬਰ ਇਹ ਦੱਸਿਆ ਕਿ ਮੈਂ ਇੱਕ ਹੀ ਕਮਾਉਣ ਵਾਲਾ ਵਿਅਕਤੀ ਹਾਂ, ਮੈਂ ਹੈਂਡੀਕੈਪ ਹਾਂ, ਜਿਹੜਾ ਮੇਰਾ ਮੁੰਡਾ ਹੈ ਉਹ ਚਿੱਟੇ ਦਾ ਜਿਹੜਾ ਸ਼ਿਕਾਰ ਹੋ ਚੁੱਕਿਆ ਹੈ। ਅਸੀਂ ਉਹ ਸਾਰੇ ਉਸ ਨੂੰ ਸਮਝਾਉਂਦੇ ਹਾਂ ਵੀ ਜਿਹੜਾ ਨਸ਼ਾ ਇਹ ਤੇਰੇ ਲਈ ਸਹੀ ਨਹੀਂ ਆ, ਤੂੰ ਇਹ ਨਸ਼ਾ ਕਰਨ ਜਾਂ ਜਿਹੜਾ ਉਸਨੇ ਕਰ ਦਿੱਤੇ, ਕਰੋੜਾਂ ਦਾ ਨੁਕਸਾਨ ਕਰ ਦਿੱਤਾ ਹੈ। ਤਾਂ ਉਸਨੇ ਅੱਕ ਕੇ ਜਿਹੜੀ ਪੁਲਿਸ ਨੂੰ ਕਾਲ ਕਰਕੇ ਤੇ ਆਪਣੇ ਮੁੰਡੇ ਨੂੰ ਜਿਹੜਾ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਤਾਂ ਪੁਲਿਸ ਪਿਤਾ ਨੇ ਇਹ ਵੀ ਬਿਆਨ ਦਿੱਤੇ ਆ ਕਿ ਮੇਰੇ 'ਚ ਵੀ ਇੰਨੀ ਯੋਗਤਾ ਨਹੀਂ ਆ ਕਿ ਮੈਂ ਕਿਸੇ ਨੂੰ ਵੀ ਭੱਜ ਕੇ ਫੜ ਸਕਾਂ, ਕਿਉਂਕਿ ਉਹ ਕਹਿੰਦਾ ਮੈਂ ਹੈਂਡੀਕੈਪ ਆ, ਮੈਂ ਕਿਵੇਂ ਨਾ ਕਿਵੇਂ ਕਰਕੇ ਘਰ ਦਾ ਗੁਜ਼ਾਰਾ ਕਰਦਾ ਹਾਂ, ਪਰ ਜਿਹੜਾ ਮੇਰਾ ਮੁੰਡਾ ਏ ਉਹ ਨਸ਼ਾ ਕਰਦਾ ਏ, ਤਾਂ ਨਸ਼ਾ ਕਰਕੇ ਸਾਡੇ ਨਾਲ ਜਿਹੜੀ ਆ ਘਰੇ ਹਰ ਵਾਰ ਸਾਡੇ ਨਾਲ ਝਗੜਾ ਕਰਦਾ ਏ, ਕੁੱਟਮਾਰ ਕਰਦਾ ਏ। ਪਰ ਪਿਤਾ ਨੇ ਤੇ ਆਪ ਉਸਦੀ ਮੁੰਡੇ ਦੀ ਮਾਂ ਨੇ ਉਸ ਮੁੰਡੇ ਨੂੰ ਕੁੱਟਮਾਰ ਕਰਕੇ ਉਸ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਸੀ ਕਿ ਉਹ ਜਦੋਂ ਪੁਲਿਸ ਨੂੰ ਬੁਲਾਇਆ ਗਿਆ ਸੀ ਵੀ ਉਹ ਕਿਤੇ ਭੱਜ ਨਾ ਜਾਵੇ। ਤਾਂ ਹੁਣ ਉਸ ਪਿਤਾ ਨੇ ਉਹ ਆਪਣੇ ਮੁੰਡੇ ਨੂੰ ਹੀ ਪੁਲਿਸ ਦੇ ਜਿਹੜਾ ਹਵਾਲੇ ਕਰ ਦਿੱਤਾ ਗਿਆ। ਪਰ ਸੋਚਣ ਵਾਲੀ ਇਹ ਗੱਲ ਆ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਆ, ਕਿੱਥੇ ਤਾਂ ਆਪਣੇ ਬੁਢੇਪੇ ਮਾਤਾ ਪਿਤਾ ਦੇ ਸਹਾਰਾ ਬਣਨੇ ਚਾਹੀਦੇ ਆ ਤੇ ਕਿੱਥੇ ਉਹ ਆਪਣੇ ਬੁੱਢੇ ਮਾਪਿਆਂ ਨੂੰ ਹੀ ਤੰਗ ਕਰ ਛੱਡਦੇ ਆ। ਸਹਾਰਾ ਬਣਨ ਦੀ ਜਗ੍ਹਾ ਉਹਨਾਂ ਦੇ ਨਾਲ ਕੁੱਟਮਾਰ ਕਰਦੇ, ਚਿੱਟਾ ਲਾ ਕੇ ਉਹ ਘਰ ਦਾ ਹਰ ਇੱਕ ਕੋਈ ਨਾ ਕੋਈ ਸਮਾਨ ਜਿਹੜਾ ਵੇਚ ਦਿੰਦੇ ਆ। ਪਰ ਬੁੱਢੇ ਮਾਪਿਆਂ ਨੇ ਕਿੰਨੀ ਮਿਹਨਤ ਪਸੀਨੇ ਦੀ ਕਮਾਈ ਕਰਕੇ ਘਰ ਦੀ ਜਿਹੜੀ ਚੀਜ਼ ਜਿਹੜੀ ਬਣਾਉਂਦੇ ਆ, ਪਰ ਜਦੋਂ ਧੀ ਪੁੱਤ ਅਤੇ ਚਿੱਟੇ ਦੇ ਜਦੋਂ ਸ਼ਿਕਾਰ ਹੋ ਜਾਂਦੇ ਆ, ਜਦੋਂ ਉਹਨਾਂ ਨੂੰ ਕੋਈ ਵੀ ਪੈਸਾ ਧੇਲਾ ਨਹੀਂ ਮਿਲਦਾ ਵੀ ਚਿੱਟਾ ਲਾਉਣ ਦੇ ਲਈ, ਤਾਂ ਉਹ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ ਤੇ ਬੁੱਢੇ ਜਿਹੜੇ ਮਾਂ ਮਾਂ ਬਾਪ ਹੁੰਦੇ ਆ, ਉਹਨਾਂ ਦਾ ਜੀਣਾ ਮੁਸ਼ਕਲ ਕਰ ਦਿੰਦੇ ਆ, ਉਹਨਾਂ ਨਾਲ ਕੁੱਟਮਾਰ ਕਰਦੇ ਆ। ਬੁਢੇਪੇ ਸਹਾਰਾ ਹੋਣ ਦੀ ਬਜਾਏ ਜਿਹੜੇ ਆ ਉਹ ਉਹਨਾਂ ਦੇ ਬੇਸਹਾਰਾ ਹੋ ਜਾਂਦੇ ਆ। ਪਰ ਇੱਥੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਮ ਸੇ ਕਮ।
ਜੇਕਰ ਅਸੀਂ ਬੁੱਢੇਪੇ ਮਾਤ ਬੁੱਢੇ ਮਾਤਾ ਪਿਤਾ ਦਾ ਸਹਾਰਾ ਨਹੀਂ ਬਣ ਸਕਦੇ, ਪਰ ਸਾਨੂੰ ਉਹਨਾਂ ਨੂੰ ਦੁੱਖ ਵੀ ਨਹੀਂ ਦੇਣਾ ਚਾਹੀਦਾ। ਪਰ ਜਿਹੜੇ ਅੱਜ ਕੱਲ੍ਹ ਦੀ ਨੌ ਨੌਜਵਾਨ ਪੀੜ੍ਹੀ ਆ, ਨਸ਼ੇ ਦਾ ਸ਼ਿਕਾਰ ਹੋ ਰਹੀ ਹੈ। ਨਸ਼ੇ ਕਰਕੇ ਉਹ ਥਾਂ ਥਾਂ ਡਿੱਗ ਜਾਂਦੇ ਆ ਅਤੇ ਕਈਆਂ ਨੂੰ ਜਦੋਂ ਘਰ ਦੇ ਪੈਸੇ ਨਹੀਂ ਦਿੰਦੇ ਚਿੱਟਾ ਲੈਣ ਦੇ। ਇਹ ਗੱਲ ਆ ਵੀ ਅਸੀਂ ਇੰਨਾ ਗਿਰ ਗਏ ਆ, ਅਸੀਂ ਨੌਜਵਾਨ ਹੋਣ ਦੀ ਬਜਾਏ ਅਸੀਂ ਬੁ ਬੁੱਢੇ ਜਿਹੜੇ ਮਾਂ ਪਿਓ ਉਹਨਾਂ ਤੋਂ ਵੀ ਅਸੀਂ ਜ਼ਿਆਦਾ ਗਿਰ ਗਏ ਹਾਂ, ਵੀ ਅਸੀਂ ਕਿਵੇਂ ਨਾ ਕਿਵੇਂ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਸੀ ਅਤੇ ਸਹਾਰਾ ਬਣਨ ਦੀ ਜਗ੍ਹਾ ਅਸੀਂ ਉਸ ਦੀ ਉਹਨਾਂ ਦੀ ਵੀ ਲਾਈਫ ਜਿਹੜੀ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹਾਂ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਲਈ ਜ਼ਰੂਰ ਸ਼ੇਅਰ ਕਰੋ।